ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਜਥੇਦਾਰ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲੇ, ਮੁਖੀ ਸ਼੍ਰੋਮਣੀ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਪੰਜਵਾਂ ਨਿਸ਼ਾਨ ਮਿਸਲ ਅਮਰ ਸ਼ਹੀਦ ਬੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ ਸਮੇਤ ਖਾਲਸਾ ਮਾਰਚ ਕੱਢਿਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਕਾਉਂਸਲਰ ਵਿਕਾਸ ਸੋਨੀ, ਸਰਬਜੀਤ ਸਿੰਘ ਲਾਠੀ ਤੇ ਰਵੀਕਾਂਤ ਉਚੇਚੇ ਤੌਰ ਤੇ ਮੌਜੂਦ ਸਨ।
ਡਿਪਟੀ ਸੀਐਮ ਆਏ ਨੇ ਆਪਣੀ ਬਹੁਤ ਬੜੀ ਸੰਗਤ ਦੇ ਨਾਲ, ਇਹਨਾਂ ਦਾ ਧੰਨਵਾਦ ਕੀਤਾ ਜਾਂਦਾ। ਜੈ
ਵਾਹਿਗੁਰੂ। ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬੰਦੀ ਛੋੜ ਦਿਹਾੜਾ, ਜੋ ਕਿ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਵਧਾਈਆਂ ਦੇਣਾ ਸਾਰੀਆਂ ਸੰਗਤਾਂ ਨੂੰ। ਉੱਥੇ ਨਾਲ ਦੇ ਨਾਲ ਹੀ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, ਉਹਨਾਂ ਦਾ ਇੱਥੇ ਮੈਂ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਬੜਾ ਹੀ ਖੁਸ਼ੀਆਂ ਵਾਲਾ ਦਿਨ ਹੈ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਦੀ ਪਵਿੱਤਰ ਯਾਦ 'ਚ ਅੱਜ ਬੰਦੀ ਛੋੜ ਦਿਵਸ ਜਿਹੜਾ ਹੈ, ਉਹ ਸਾਰੀ ਜਥੇਬੰਦੀ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ।
ਬਾਬਾ ਜੀ, ਸਾਈਡ ਤੇ ਹੋ ਨਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਤੇ ਦਿਲੀ ਮੁਬਾਰਕਬਾਦ ਦਿੰਦਾ। ਸੋ ਅੱਜ ਦਾ ਇਹ ਦਿਨ, ਕਿਉਂਕਿ ਕੱਲ੍ਹ ਹੀ ਦੀਵਾਲੀ ਦਾ ਪਵਿੱਤਰ ਦਿਨ ਸੀ, ਉਹ ਅਸੀਂ ਕਿਉਂ ਮਨਾਉਂਦੇ ਹਾਂ? ਕਿਉਂਕਿ ਦੀਵੇ ਜਗਾ ਕੇ, ਲਾਈਟਾਂ ਜਗਾ ਕੇ ਅਸੀਂ ਇਸ ਦਿਨ ਦਾ ਜਿਹੜਾ ਖੁਸ਼ੀ ਵਾਲਾ ਦਿਹਾੜਾ ਜਿਹੜਾ ਹੈ, ਉਹ ਅਸੀਂ ਮਨਾਉਂਦੇ ਹਾਂ। ਉਹ ਇਸ ਕਰਕੇ ਮਨਾਉਂਦੇ ਹਾਂ ਕਿ ਜਿਸ ਵੇਲੇ ਔਰੰਗਜ਼ੇਬ ਦਾ ਰਾਜ ਸੀ, ਉਸ ਵੇਲੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜਿਆਂ ਨੂੰ ਮੁਕਤ ਕਰਾ ਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਲੈ ਕੇ ਆਏ ਸਨ। ਸੋ ਉਹਨਾਂ ਦੀ ਖੁਸ਼ੀ 'ਚ ਇਹ ਜਿਹੜਾ ਦੀਵਾਲੀ ਦਾ ਦਿਨ, ਬੰਦੀ ਛੋੜ ਦਿਵਸ ਅਸੀਂ ਸਾਰੇ ਮਨਾਉਂਦੇ ਹਾਂ, ਖੁਸ਼ੀਆਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਹਾਂ। ਸਾਡੇ ਗੁਰੂਆਂ ਦੀ ਸਾਨੂੰ ਬੜੀ ਵੱਡੀ ਦੇਣ ਹੈ। ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਦਾ ਸਾਰੇ ਬੜਾ ਸਤਿਕਾਰ ਕਰਦੇ ਨੇ।